ਜਿਸ ਤਰ੍ਹਾਂ ਕਿ ਆਪ ਸਭ ਨੂੰ ਪਤਾ ਹੈ ਕਿ ਸਾਉਣ ਮਹੀਨਾ ਸ਼ੁਰੂ ਹੋ ਚੁੱਕਾ ਆ, ਤਾਂ ਵੱਡੀ ਤਾਦਾਦ ਦੇ ਵਿੱਚ ਜਿਹੜੇ ਕਾਵੜੀਏ ਨੇ ਅ, ਗੰਗਾ ਜਲ ਭਰ ਕੇ ਜਿਹੜਾ ਲਿਜਾਂਦੇ ਨੇ। ਤਾਂ ਇਸ ਸਮ ਦੇ ਵਿੱਚ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ ਕਿ ਮੋਢਿਆਂ ਤੇ ਲੱਦ ਕੇ ਇਕਵੰਜਾ ਲੀਟਰ ਗੰਗਾ ਜਲ ਲਿਜਾ ਰਹੇ ਕਾਵੜੀਏ ਦੀ ਮੌਤ ਹੋ ਗਈ ਹੈ। ਤਾਂ ਦੱਸ ਦਈਏ ਕਿ ਉਸ ਦਾ ਕਹਿਣਾ ਸੀਗਾ ਕਿ ਇਸ ਅ, ਜਲ ਦੇ ਨਾਲ, ਇਸ ਗੰਗਾ ਜਲ ਦੇ ਨਾਲ ਉਸ ਵੱਲੋਂ ਜਿਹੜਾ ਆਪਣੇ ਦਾਦੇ ਨੂੰ ਨਹਿਲਾਇਆ ਜਾਵੇਗਾ, ਕਿਉਂਕਿ ਦਾਦੇ ਦੇ ਨਾਲ ਕਾਫੀ ਪਿਆਰ ਸੀਗਾ। ਤਾਂ ਕਾਵੜੀਆ ਜਿਹੜਾ ਆ ਉਹ ਗੰਗਾ ਜਲ, ਇਕਵੰਜਾ ਲੀਟਰ ਗੰਗਾ ਜਲ ਜਿਹੜਾ ਲੈ ਕੇ ਆਪਣੇ ਮੋਢਿਆਂ ਦੇ ਉੱਤੇ ਧਰ ਕੇ ਤਾਂ ਲੈ ਕੇ ਤੁਰਿਆ ਰਹਿੰਦਾ ਸੀਗਾ। ਤਾਂ ਦੱਸ ਦਈਏ ਕਿ ਉਹਦੇ ਮੋਢਿਆਂ ਦੇ ਵਿੱਚ ਕਾਫੀ ਦਰਦ ਸੀਗਾ, ਤਾਂ ਪੇਨ ਕਿਲਰ ਖਾ ਕੇ ਉਹ ਚੱਲੀ ਜਾ ਰਿਹਾ ਸੀ। ਤਾਂ ਇਸ ਵਿਚਾਲੇ ਜਦੋਂ ਅ, ਆਪਣੇ ਘਰ ਪਹੁੰਚਦਾ ਆ ਤਾਂ ਉਸਦੇ ਪਹਿਲਾਂ ਜਿਹੜਾ ਆ ਅ, ਸ਼ਿਵ ਸ਼ੰਕਰ ਭੋਲੇਨਾਥ ਦੇ ਮੰਦਿਰ 'ਤੇ ਜਾ ਕੇ ਅਭਿਸ਼ੇਕ ਜਿਹੜਾ ਉਸ ਜਲ ਦੇ ਨਾਲ ਵੀ ਜਿਹੜਾ ਉਹ ਕੀਤਾ ਜਾਂਦਾ। ਉਸ ਤੋਂ ਬਾਅਦ ਜਿਹੜਾ ਆਪਣੇ ਦਾਦੇ ਨੂੰ ਉਸ ਗੰਗਾ ਜਲ ਦੇ ਨਾਲ ਵੀ ਨਹਾਇਆ ਜਾਂਦਾ ਆ। ਤਾਂ ਦੱਸ ਦਈਏ ਕਿ ਉਸ ਤੋਂ ਬਾਅਦ ਅਚਾਨਕ ਇਸ ਨੌਜਵਾਨ ਦੀ ਜਿਹੜੀ ਆ ਤਬੀਅਤ ਵਿਗੜਨੀ ਚਾਲੂ ਹੋ ਜਾਂਦੀ ਆ। ਤਾਂ ਜਦੋਂ ਟੈਸਟ ਹੁੰਦੇ ਨੇ ਪੂਰੀ ਬੋਡੀ ਦੇ, ਤਾਂ ਪਤਾ ਚੱਲਦਾ ਹੈ ਕਿ ਮੋਢਿਆਂ ਦੇ ਉੱਤੇ ਕਾਵੜ ਜਿਹੜਾ ਚੁੱਕ ਕੇ ਇਕਵੰਜਾ ਲੀਟਰ ਜਿਹੜਾ ਗੰਗਾ ਜਲ ਚੁੱਕ ਕੇ ਲੈ ਕੇ ਆ ਰਿਹਾ ਸੀ, ਤਾਂ ਮਸਲ ਜਿਹੜੇ ਆ ਉਹ ਉਹਦੇ ਫਟ ਚੁੱਕੇ ਨੇ, ਤਾਂ ਮਸਲਾਂ ਦੇ ਵਿੱਚ ਪਾਣੀ ਭਰ ਚੁੱਕਾ, ਤਾਂ ਕਿਡਨੀਆਂ ਜਿਹੜੀਆਂ ਨੇ ਉਹ ਵੀ ਔਰ 'ਚ ਵੀ ਜਿਹੜਾ ਇਨਫੈਕਸ਼ਨ ਭਰ ਗਈ ਸੀ, ਅ, ਪਾਣੀ ਭਰ ਗਿਆ ਸੀ, ਤਾਂ ਜਿਹਦੇ ਕਾਰਨ ਇਸ ਨੌਜਵਾਨ ਦੀ ਜਿਹੜੀ ਆ ਉਹ ਮੌਤ ਹੋ ਚੁੱਕੀ ਆ। ਤਾਂ ਇਸ ਮੌਤ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਮਾਤਮ ਛਾ ਗਿਆ। ਤਾਂ ਦੱਸ ਦਈਏ ਇੱਕ ਇਸ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਵੱਲੋਂ ਕਿਹਾ ਗਿਆ ਕਿ ਅਗਰ ਤੁਸੀਂ ਸਾਉਣ ਦੇ ਮਹੀਨੇ ਦੇ ਵਿੱਚ ਅ, ਦਸ ਲੀਟਰ ਵੀ ਤੁਸੀਂ ਅਗਰ ਉੱਥੋਂ ਗੰਗਾ ਜਲ ਭਰ ਕੇ ਲੈ ਆਉਂਦੇ ਹੋ ਤਾਂ ਉਹ ਵੀ ਜਿਹੜਾ ਆ ਉਹ ਮਨਜ਼ੂਰ ਹੁੰਦਾ ਆ। ਤਾਂ ਲੇਕਿਨ ਇਸ ਨੌਜਵਾਨ ਵੱਲੋਂ ਜਿੱਦ ਕਰਕੇ ਇਕਵੰਜਾ ਲੀਟਰ ਜਿਹੜਾ ਗੰਗਾ ਜਲ ਲਿਜਾਇਆ ਗਿਆ ਸੀ, ਜਿਸ ਦੇ ਕਾਰਨ ਉਸ ਦੀ ਮੌਤ ਹੋ ਗਈ।